ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਨਵਾਂ ਬਿਜ਼ਨਸ ਆਈਡੀਆ ਦੱਸਣ ਵਾਲਾ, ਜੋ ਕਿ ਤੁਸੀਂ ਆਪਣੇ ਜੋ ਵੀ ਜੋ ਕੰਮ ਕਰ ਰਹੇ ਹੋ, ਮਤਲਬ ਕਿ ਜੇ ਕੋਈ ਤੁਸੀਂ ਸਟੱਡੀ ਕਰ ਰਹੇ ਹੋ, ਜੇ ਕੋਈ ਜੋਬ ਕਰ ਰਹੇ ਹੋ, ਉਹਨੂੰ ਕਰਦੇ ਕਰਦੇ ਵੀ ਤੁਸੀਂ ਇੱਕ ਘੰਟਾ ਇਸ ਬਿਜ਼ਨਸ ਨੂੰ ਦੇ ਕੇ ਮਹੀਨੇ ਦਾ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਆਰਾਮ ਨਾਲ ਕਮਾ ਸਕਦੇ ਹੋ। ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੁਸੀਂ ਧਿਆਨ ਨਾਲ ਵੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜ ਤੋਂ ਦਸ ਮਿੰਟ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਬਿਜ਼ਨਸ ਪਲਾਨ ਸਮਝਾਉਂਗਾ ਕਿ ਇਸ ਬਿਜ਼ਨਸ ਨੂੰ ਆਪਾਂ ਸ਼ੁਰੂ ਕਿਵੇਂ ਕਰਨਾ, ਐਗਜ਼ੀਕਿਊਟ ਕਿਵੇਂ ਕਰਨਾ। ਬਿਨਾਂ ਆਪਾਂ ਟਾਈਮ ਵੇਸਟ ਕੀਤੇ ਆਪਾਂ ਮੇਨ ਟੌਪਿਕ ਦੀ ਗੱਲ ਕਰਦੇ ਹਾਂ ਕਿ ਅੱਜ ਦਾ ਜੋ ਬਿਜ਼ਨਸ ਆਈਡੀਆ ਹੈ ਉਹ ਜਿਮ ਡਾਈਟ ਦੇ ਉੱਤੇ ਹੈ। ਜਿਮ ਡਾਈਟ ਤੁਸੀਂ ਸਮਝ ਗਏ ਹੋਗੇ ਜਿਵੇਂ ਕੀ ਹੁੰਦਾ ਹੈ, ਮਤਲਬ ਕਿ ਜੋ ਕਾਲੇ ਛੋਲੇ ਹੁੰਦੇ ਹਨ ਤੇ ਦਾਲਾਂ ਹੁੰਦੀਆਂ ਹਨ, ਸਾਬਤ ਦਾਲਾਂ, ਹਰੀ ਦਾਲ ਹੋ ਗਈ ਤੇ ਕੋਈ ਭਿੱਜੇ ਹੋਏ ਬਦਾਮ ਹੋ ਗਏ ਦੋ ਚਾਰ, ਇੱਕ ਦੋ ਕਿਸ਼ਮਿਸ਼ਾਂ ਹੋ ਗਈਆਂ। ਮਤਲਬ ਇਹਨਾਂ ਨੂੰ ਜੇ ਆਪਾਂ ਰਾਤ ਨੂੰ ਭਿਓ ਕੇ ਰੱਖ ਦਿੰਦੇ ਹਾਂ ਤੇ ਅਗਲੇ ਦਿਨ ਆਪਾਂ ਇਹਨੂੰ ਕੱਪੜੇ ਦੇ ਵਿੱਚ ਬੰਨ੍ਹ ਕੇ ਕਿਸੇ ਚੀਜ਼ ਨਾਲ ਲਮਕਾ ਦਿੰਦੇ ਹਾਂ ਤੇ ਉਹਦੇ ਵਿੱਚ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਜੜ੍ਹਾਂ ਨਿਕਲ ਆਉਂਦੀਆਂ ਨੇ, ਜਿਹਨੂੰ ਆਪਾਂ ਪੁੰਗਰੇ ਹੋਏ ਛੋਲੇ ਜਾਂ ਦਾਲਾਂ ਕਹਿੰਦੇ ਹਨ। ਇਹ ਬਹੁਤ ਹੀ ਪ੍ਰੋ ਪ੍ਰੋਟੀਨ ਨਾਲ ਭਰਪੂਰ ਹੁੰਦੀਆਂ ਹਨ ਤੇ ਹਰ ਇੱਕ ਜਿੰਮ ਵਾਲੇ ਨੂੰ ਇਹਦੀ ਫੈਸਿਲਿਟੀ, ਇਹਦਾ ਲਾਭ, ਉਹ ਇਹਨਾਂ ਨੂੰ ਖਾ ਨਹੀਂ ਪਾਉਂਦੇ ਕਿਉਂਕਿ ਉਹਨਾਂ ਕੋਲ ਇੰਨਾ ਵਕਤ ਨਹੀਂ ਹੁੰਦਾ ਜੋ ਇਸ ਚੀਜ਼ ਨੂੰ ਤਿਆਰ ਕਰ ਲੈਣ, ਕਿਉਂਕਿ ਇਹਨੂੰ ਬਣਨ ਦੇ ਵਿੱਚ, ਇਹਨੂੰ ਤਿਆਰ ਹੋਣ ਦੇ ਵਿੱਚ ਵਕਤ ਲੱਗਦਾ ਹੈ ਤੇ ਆਪਾਂ ਇਸੀ ਵਕਤ ਦਾ ਹੀ ਅੱਜ ਬਿਜ਼ਨਸ ਕਰਨ ਜਾ ਰਹੇ ਹਾਂ। ਤੇ ਬਿਨਾਂ ਆਪਾਂ ਇਹ ਸਾਰੀ ਚੀਜ਼ ਨੂੰ ਆਪਾਂ ਤਿਆਰ ਕਰਨਾ ਹੈ। ਤੁਸੀਂ ਇਹਨੂੰ ਤਿਆਰ ਕਿਵੇਂ ਕਰਨੇ ਹੋ, ਜੇ ਤੁਸੀਂ ਕਲੀਅਰ ਇਸ ਨੂੰ ਜਾਣਨਾ ਚਾਹੁੰਦੇ ਹੋ ਤਾਂ YouTube 'ਤੇ ਬਹੁਤ ਸਾਰੀਆਂ ਵੀਡੀਓ ਪਈਆਂ ਹਨ ਜਿਹਦੇ ਵਿੱਚ ਤੁਹਾਨੂੰ ਇਹ ਦੱਸ ਸਕਦੇ ਹਨ ਕਿ ਜਿਮ ਡਾਈਟ ਇਹ ਕਿਵੇਂ ਤਿਆਰ ਹੁੰਦੀ ਹਨ। ਤੁਸੀਂ ਆਪਦੀ ਮਰਜ਼ੀ ਨਾਲ ਇਹਨੂੰ ਵੀਡੀਓ ਦੇ ਵਿੱਚ ਵੇਖ ਕੇ ਆਪਦੇ ਇੱਕ ਮਾਈਂਡ ਨਾਲ ਤੁਸੀਂ ਇਸ ਚੀਜ਼ ਨੂੰ ਤਿਆਰ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਚੀਜ਼ ਵਧੀਆ ਰਹੇਗੀ। ਮਤਲਬ ਕਿ ਇਹ ਡਾਈਟ ਨੂੰ ਆਪਾਂ ਤਿਆਰ ਕਰਕੇ ਇੱਕ ਛੋਟੀ ਛੋਟੀ ਡਿਸਪੋਜ਼ਲ ਆਪਾਂ ਡੱਬੀਆਂ ਮਿਲਦੀਆਂ ਹਨ ਮਾਰਕੀਟ ਦੇ ਵਿੱਚ, ਬਹੁਤ ਸਾਰੀਆਂ ਆ ਜਾਂਦੀਆਂ ਹਨ, ਜਾਂ ਡਿਸਪੋਜ਼ਲ ਲਿਫਾਫੇ ਵੀ ਮਿਲਦੇ ਹਨ, ਛੋਟੇ ਛੋਟੇ ਹੁੰਦੇ ਹਨ। ਉਹ ਤੁਸੀਂ ਆਪਣੇ ਸ਼ਹਿਰ ਜਾਂ ਪਿੰਡਾਂ ਦੇ ਹਿਸਾਬ ਨਾਲ ਵੇਖ ਸਕਦੇ ਹੋ ਕਿ ਤੁਹਾਡਾ ਜੋ ਆਪਣਾ ਉੱਥੇ ਕਸਟਮਰ ਜੋ ਹੋਏਗਾ ਉਸ ਅਕੋਰਡਿੰਗ ਆਪਾਂ ਇਸ ਚੀਜ਼ ਨੂੰ ਤਿਆਰ ਕਰਨਾ ਹੈ। ਅਤੇ ਆਪਾਂ ਜੋ ਡਿਸਪੋਜ਼ਲ ਕੌਲੀਆਂ ਬਾਜ਼ਾਰਾਂ ਦੇ ਵਿੱਚ ਬਹੁਤ ਮਿਲ ਜਾਂਦੀਆਂ ਹਨ, ਜਿਹਦੇ ਉੱਤੇ ਢੱਕਣ ਵੀ ਲੱਗੇ ਹੁੰਦੇ ਹਨ। ਆਪਾਂ ਇਹ ਚੀਜ਼ ਨੂੰ ਤਿਆਰ ਕਰਕੇ ਉਹਦੇ ਵਿੱਚ ਪੈਕਿੰਗ ਕਰਨੀ ਹੈ। ਕੁਆਂਟਿਟੀ ਨੋਰਮਲ ਹੋਣੀ ਚਾਹੀਦੀ, ਕਿਉਂਕਿ ਇਹ ਬਹੁਤ ਹੀ ਹੈਵੀ ਚੀਜ਼ ਹੁੰਦੀ ਹੈ ਜੋ ਕਿ ਪਚਣ ਵਿੱਚ ਵਕਤ ਲੱਗਦਾ ਹੈ, ਇਸ ਕਰਕੇ ਇਹ ਜ਼ਿਆਦਾ ਖਾਈ ਨਹੀਂ ਜਾਂਦੀ। ਇਸ ਕਰਕੇ ਆਪਾਂ ਇਹਦੀ ਕੁਆਂਟਿਟੀ ਵੀ ਨੋਰਮਲ ਹੀ ਰੱਖਣੀ ਹੈ ਅਤੇ ਇਹਦਾ ਆਪਾਂ ਰੇਟ ਰੱਖਣਾ ਹਰ ਇੱਕ ਡੱਬੀ ਦਾ ਵੀਹ ਤੋਂ ਪੱਚੀ ਜਾਂ ਤੀਹ ਰੁਪਏ ਤੱਕ। ਬਾਕੀ ਤੁਸੀਂ ਆਪਦੇ ਵਕ ਜੋ ਸ਼ਹਿਰ ਦੇ ਹਿਸਾਬ ਨਾਲ ਤੁਸੀਂ ਇਸ ਨੂੰ ਰੱਖ ਸਕਦੇ ਹੋ, ਕਿਉਂਕਿ ਜਿੱਥੋਂ ਮੈਂ ਤੁਹਾਨੂੰ ਇਸ ਦਾ ਕਸਟਮਰ ਦੱਸੂੰਗਾ ਉਸ ਅਕੋਰਡਿੰਗ ਤੁਸੀਂ ਆਪਦਾ ਕਸਟਮਰ ਦੇ ਹਿਸਾਬ ਨਾਲ ਇਹਨੂੰ ਆਪਾਂ ਇਹਦਾ ਰੇਟ ਰੱਖ ਸਕਦੇ ਹੋ। ਅਤੇ ਬਾਕੀ ਹੁਣ ਜੇ ਆਪਣੀ ਡਾਈਟ ਹੁਣ ਇਹ ਤਿਆਰ ਹੋ ਗਈ ਹੈ, ਹੁਣ ਇਹਨੂੰ ਆਪਾਂ ਸੇਲ ਕਿੱਥੇ ਕਰਨੀ ਹੈ, ਇਹ ਮੇਨ ਟੋਪਿਕ ਹੈ ਆਪਣਾ। ਕਿਉਂਕਿ ਆਪਾਂ ਜੇ ਜੋ ਤਿਆਰ ਕੀਤੀ ਹੈ ਜੇ ਡਾਈਟ, ਇਹਨੂੰ ਆਪਾਂ ਕੋਈ ਇੱਕ ਇੱਕ ਕਸਟਮਰ ਕੋਲ ਜਾ ਕੇ ਸੇਲ ਨਹੀਂ ਕਰਨੀ ਹੈ, ਇਹਨੂੰ ਆਪਾਂ ਪ੍ਰੋਫੈਸ਼ਨਲ ਤਰੀਕੇ ਨਾਲ ਸੇਲ ਕਰਨੀ ਹੈ। ਉਹ ਆਪਾਂ ਕਿਵੇਂ ਕਰਨੀ ਹੈ? ਆਪਾਂ ਤੁਹਾਡੇ ਜੋ ਸ਼ਹਿਰ ਦੇ ਵਿੱਚ ਜਿੰਮਾਂ ਤਾਂ ਹੋਣਗੀਆਂ ਨਾ, ਕਿੰਨੀਆਂ ਜਿੰਮਾਂ ਹੋਣਗੀਆਂ ਇਹ ਸ਼ਾਇਦ ਤੁਹਾਨੂੰ ਹਾਲੇ ਤੱਕ ਪਤਾ ਨਹੀਂ ਹੋਏਗਾ। ਇਸ ਕਰਕੇ ਪਹਿਲਾਂ ਤਾਂ ਤੁਸੀਂ ਜਿੰਮਾਂ ਨੋਟ ਕਰਿਓ ਤੁਹਾਡੇ ਸ਼ਹਿਰ ਦੇ ਵਿੱਚ ਕਿੰਨੀਆਂ ਹਨ। ਉਸ ਤੋਂ ਬਾਅਦ ਤੁਸੀਂ ਇੱਕ ਜਿੰਮ ਦੇ ਵਿੱਚ ਜਾਣਾ। ਇੱਕ ਜਿੰਮ ਦੇ ਵਿੱਚ ਜਾ ਕੇ ਤੁਸੀਂ ਉੱਥੋਂ ਦਾ ਜੋ ਕੋਚ ਹੁੰਦਾ ਹੈ ਜਾਂ ਜਿੰਮ ਜਿੰਮ ਦਾ ਜੋ ਓਨਰ ਹੁੰਦਾ ਉਹਦੇ ਨਾਲ ਆਪਾਂ ਡਿਸਕਸ ਕਰਨੀ ਹੈ। ਦਸ ਮਿੰਟ ਉਹਨਾਂ ਦੇ ਕੈਬਨ ਦੇ ਵਿੱਚ ਬਹਿ ਕੇ ਉਹਦੇ ਨਾਲ ਗੱਲਬਾਤ ਕਰਨੀ ਹੈ ਕਿ ਸਰ ਦੇਖੋ, ਸਾਡਾ ਜੋ ਇੱਕ ਜਿੰਮ ਡਾਈਟ ਦਾ ਬਿਜ਼ਨਸ ਹੈ, ਫਰੈਸ਼ ਤਿਆਰ ਹੁੰਦੀ ਹੈ ਅਤੇ ਫਰੈਸ਼ ਹੀ ਅਸੀਂ ਖੁਆਈ ਜਾਂਦੀ ਹੈ, ਅਤੇ ਜੋ ਨਹੀਂ ਵਿਕਦੀ ਉਹ ਸ਼ਾਮ ਨੂੰ ਅਸੀਂ ਡਿਸਪੋਜ਼ ਕਰ ਦਿੰਦੇ ਹਾਂ ਜਾਂ ਜਾਨਵਰ ਜਾਂ ਗਾਵਾਂ ਨੂੰ ਅਸੀਂ ਪਾ ਦਿੰਦੇ ਹਾਂ। ਮਤਲਬ ਕਿ ਆਪਾਂ ਉਹਨਾਂ ਨੂੰ ਦਿਖਾਉਣਾ ਹੈ ਕਿ ਸਾਡੇ ਕੋਲ ਫਰੈਸ਼ ਅਤੇ ਹਾਈਜੀਨਿਕ ਸਮਾਨ ਮਿਲਦਾ ਹੈ, ਕੋਈ ਨੋਰਮਲ ਮਤਲਬ ਇਸ ਤਰ੍ਹਾਂ ਨਹੀਂ ਹੈ ਕਿ ਅੱਜ ਨਹੀਂ ਵਿਕਿਆ ਤਾਂ ਕੱਲ੍ਹ ਵੇਚ ਦਾਂਗੇ। ਐਵੇਂ ਆਪਾਂ ਨਹੀਂ ਕਰਨਾ, ਕਿਉਂਕਿ ਆਪਾਂ fresh new base business start ਕਰਨਾ, ਕਿਉਂਕਿ ਇਹ ਜੋ ਚੀਜ਼ ਹੁੰਦੀ ਹੈ ਨਾ, ਉਹ ਸਰੀਰ ਦੇ ਦੇ ਫਾਇਦੇਮੰਦ ਲਈ ਬਣਾਈ ਜਾਂਦੀ ਹੈ। ਇਸ ਕਰਕੇ ਇਹਦਾ ਸਰੀਰ ਨੂੰ ਨੁਕਸਾਨ ਨਾ ਹੋਵੇ, ਇਸ ਚੀਜ਼ ਦਾ ਆਪਾਂ ਧਿਆਨ ਰੱਖਣਾ। ਇਸ ਕਰਕੇ ਆਪਾਂ ਉਹਨਾਂ ਨੂੰ ਗੱਲ ਕਰਨੀ ਹੈ ਉਹਨਾਂ ਦੇ ਕੋਚ ਨਾਲ ਕਿ ਦੇਖੋ, ਸਾਡੇ ਕੋਲ ਇਹ ਡੱਬੀਆਂ ਹੈਗੀਆਂ ਹਨ, ਜਿਹਦਾ ਇੱਕ ਡੱਬੀ ਦਾ ਰੇਟ ਆਪਾਂ ਰੱਖ ਦੇਣਾ ਉਸ ਜਿੰਮ ਦੇ ਅਕੋਰਡਿੰਗ। ਮੰਨ ਲਓ ਜਿੰਮ ਕੋਈ ਹਾਈ ਲੈਵਲ ਦੀ ਜਿੰਮ ਹੈ ਤਾਂ ਉਸ ਹਿਸਾਬ ਨਾਲ ਤੁਸੀਂ ਉਹਦਾ ਰੇਟ ਵੱਧ ਵੀ ਰੱਖ ਸਕਦੇ ਹੋ। ਜੇ ਨੋਰਮਲ ਜਿੰਮ ਹੈ, ਕੋਈ ਪਿੰਡ ਦੀ ਜਾਂ ਸ਼ਹਿਰ ਦੀ ਨੋਰਮਲ ਜਿੰਮ ਹੈ, ਤਾਂ ਉੱਥੇ ਆਪਾਂ ਨੂੰ ਇਹਦਾ ਰੇਟ ਘਟਾ ਵੀ ਸਕਦੇ ਹਾਂ। ਅਤੇ ਉੱਥੇ ਆਪਾਂ ਉਹਨਾਂ ਨੂੰ ਕੋਚ ਸਾਹਿਬ ਨੂੰ ਕਹਿਣਾ ਕਿ ਦੇਖੋ, ਤੁਸੀਂ ਇਹ ਡੱਬੀਆਂ ਨਾ, ਮੈਂ ਤੁਹਾਨੂੰ ਇੱਥੇ ਦਸ ਡੱਬੀਆਂ ਸ਼ੁਰੂਆਤ ਦੇ ਵਿੱਚ ਆਪਾਂ ਪਹਿਲੇ ਹੀ ਜਿੰਮ ਦੇ ਵਿੱਚ ਜਾਵਾਂਗੇ ਅਤੇ ਉਹਨਾਂ ਨੂੰ ਸਿਰਫ ਆਪਾਂ ਦਸ ਡੱਬੀਆਂ ਤੋਂ ਸ਼ੁਰੂ ਕਰਾਂਗੇ। ਕਹਿੰਦੇ ਦਸ ਡੱਬੀਆਂ ਮੈਂ ਤੁਹਾਡੇ ਜਿੰਮ ਦੇ ਵਿੱਚ ਸੁਬਹ ਰੱਖ ਕੇ ਜਾਊਂਗਾ ਛੇ ਵਜੇ, ਠੀਕ ਹੈ, ਛੇ ਵਜੇ ਰੱਖ ਕੇ ਜਾਊਂਗਾ, ਅਤੇ ਤੁਸੀਂ ਆਪਦੇ ਬਸ ਜੋ ਆਪਣੇ ਤੁਹਾਡੇ ਜਿੰਮ ਲਾਉਣ ਵਾਲੇ ਜੋ ਆਉਂਦੇ ਹਨ ਕਲਾਇੰਟ, ਉਹਨਾਂ ਨੂੰ ਬਸ ਤੁਸੀਂ ਇੱਕ ਵਾਰੀ ਦੱਸਣਾ ਹੈ ਕਿ ਆਪਣੇ ਕੋਲ ਇੱਕ ਜਿੰਮ ਦਾ ਡਾਈਟ ਤੇ ਮਿਲਦੀ ਹੈ ਬਣੀ ਬਣਾਈ, ਜੇ ਤੁਸੀਂ ਖਾਣਾ ਚਾਹੋ ਤਾਂ ਇਹਨੂੰ ਖਾ ਸਕਦੇ ਹੋ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਉਸ ਇਸ ਚੀਜ਼ ਦਾ ਆਪਾਂ ਜਿੰਮ ਵਾਲਿਆਂ ਨੂੰ ਵੀ ਫਾਇਦਾ ਦੇਣਾ, ਉਹਨਾਂ ਨੂੰ ਕਹਿ ਦੇਣ ਕਿ ਇਹਦਾ ਹਰ ਇੱਕ ਡੱਬੀ ਮਗਰ ਤੁਹਾਡਾ ਕਮਿਸ਼ਨ ਹੋਏਗਾ। ਮੰਨ ਲਓ ਤੁਸੀਂ ਮਤਲਬ ਤੀਹ ਰੁਪਏ ਦਾ ਡੱਬੀ ਦਾ ਰੇਟ ਰੱਖਿਆ ਤਾਂ ਤੁਸੀਂ ਕਹੋਗੇ ਹਰ ਇੱਕ ਡੱਬੀ ਮਗਰ ਦਸ ਰੁਪਏ ਤੁਹਾਡੇ ਆ। ਐਵੇਂ ਇਸ ਕਰਕੇ ਇਸ ਚੀਜ਼ ਨਾਲ ਇੰਟਰਸਟ ਪੈਦਾ ਹੋ ਜਾਂਦਾ ਅਗਲੇ ਦਾ ਵੀ ਇਸ ਚੀਜ਼ ਨੂੰ ਸੇਲ ਕਰਨ ਦੇ ਵਿੱਚ। ਇਸ ਕਰਕੇ ਆਪਾਂ ਉਹਨਾਂ ਨੂੰ ਸਮਝਾਉਣਾ ਹੈ ਕਿ ਤੁਸੀਂ ਹਰ ਜਿੰਨੀ ਡੱਬੀਆਂ ਵੇਚੋਗੇ ਦਸ ਰੁਪਏ ਤੁਹਾਡੇ ਹੋਣਗੇ, ਅਤੇ ਜਦੋਂ ਤੁਹਾਡੀ ਜਿੰਨੀਆਂ ਵੀ ਡੱਬੀਆਂ ਨਹੀਂ ਵਿਕੀਆਂ, ਮੈਂ ਤੁਹਾਨੂੰ ਸ਼ ਮਤਲਬ ਕਿ ਛੇ ਵਜੇ ਮੈਂ ਤੁਹਾਡੇ ਕੋਲ ਰੱਖ ਕੇ ਜਾਊਂਗਾ ਅਤੇ ਨੌ ਵਜੇ ਜਾਂ ਦਸ ਵਜੇ ਮੈਂ ਵਾਪਸ ਆ ਕੇ ਇਸ ਡੱਬੀਆਂ ਨੂੰ ਮੈਂ ਲੈ ਜਾਊਂਗਾ, ਠੀਕ ਹੈ। ਮਤਲਬ ਜੋ ਵਿਕ ਗਈਆਂ ਵਿਕ ਗਈਆਂ, ਜੋ ਬਚੀਆਂ ਹੋਈਆਂ ਨੂੰ ਮੈਂ ਵਾਪਸ ਲੈ ਜਾਊਂਗਾ, ਤੁਹਾਡੀ ਇਹਦੇ ਵਿੱਚ ਕੋਈ ਸਿਰਦਰਦੀ ਨਹੀਂ। ਤੋ ਉੱਥੋਂ ਦੇ ਜੋ ਓਨਰ ਹੈ ਉਹਨਾਂ ਨੂੰ ਵੀ ਚੀਜ਼ ਪਸੰਦ ਆਏਗੀ, ਉਹ ਕਹੂਗਾ ਕਿ ਚਲੋ ਠੀਕ ਹੈ, ਕੋਈ ਗੱਲ ਨਹੀਂ, ਸਾਨੂੰ ਕੋਈ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਉਹਨਾਂ ਉਹਨਾਂ ਦਾ ਤਾਂ ਵਿੱਚ ਕੁਛ ਲੱਗਿਆ ਹੀ ਨਹੀਂ, ਉਹਨਾਂ ਨੇ ਤਾਂ ਸਿਰਫ ਸੇਲ ਕਰਨੀ ਹੈ। ਜੋ ਸੇਲ ਹੋ ਗਈਆਂ ਤਾਂ ਠੀਕ ਹੈ, ਨਹੀਂ ਹੋਈਆਂ ਤਾਂ ਠੀਕ ਹੈ, ਉਹਨਾਂ ਨੂੰ ਕੋਈ ਸਿਰਦਰਦੀ ਨਹੀਂ, ਪਰ ਜੋ ਹੋ ਗਈਆਂ ਉਹਨਾਂ ਦੇ ਪਿੱਛੇ ਉਹਨਾਂ ਦਾ ਬੈਨੀਫਿਟ ਹੋਏਗਾ। ਮਤਲਬ ਇਸ ਤਰ੍ਹਾਂ ਤੁਸੀਂ ਇਹ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ। ਸਿਰਫ ਆਪਾਂ ਇੱਕ ਘੰਟਾ ਸੁਬਹ ਦਾ ਦੇਣਾ, ਸਿਰਫ ਸੁਬਹ ਛੇ ਵਜੇ ਆਪਾਂ ਉੱਠ ਕੇ ਜਾਣਾ ਇਹ ਚੀਜ਼ ਨੂੰ ਤਿਆਰ ਕਰਕੇ।
ਸ਼ੁਰੂ ਦੇ ਵਿੱਚ ਆਪਾਂ ਛੋਟੇ ਲੈਵਲ ਤੋਂ ਇਸ ਚੀਜ਼ ਨੂੰ ਸ਼ੁਰੂ ਕਰਾਂਗੇ, ਜਿਵੇਂ ਜਿਵੇਂ ਅੱਗੇ ਵਧਾਂਗੇ ਤਾਂ ਆਪਾਂ ਇਸ ਨੂੰ ਜਿੰਨਾ ਮਰਜ਼ੀ ਵਧਾ ਸਕਦੇ ਹਾਂ। ਸ਼ੁਰੂਆਤ ਆਪਾਂ ਛੋਟੇ ਲੈਵਲ ਤੋਂ ਕਰਾਂਗੇ, ਜ਼ੀਰੋ ਇਨਵੈਸਟਮੈਂਟ ਤੋਂ ਇਹ ਚੀਜ਼ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਇਹ ਸਮਾਨ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਮਿਲ ਜਾਂਦਾ ਤੇ ਇਸ ਕਰਕੇ ਇਹਦੇ 'ਚ ਆਪਾਂ ਪੈਸੇ ਖਰਚ ਕਰਨ ਦੀ ਵੀ ਕੋਈ ਲੋੜ ਨਹੀਂ। ਪਰ ਸ਼ੁਰੂ ਦੇ ਵਿੱਚ ਤੁਸੀਂ ਇਹ ਚੀਜ਼ ਨੂੰ ਸ਼ੁਰੂ ਕਰਤੇ ਤਾਂ ਤੁਸੀਂ ਕਿੰਨੀਆਂ ਜਿੰਮਾਂ ਕਵਰ ਕਰ ਸਕਦੇ ਹੋ, ਠੀਕ ਹੈ। ਮੇਰਾ ਖੁਦ ਦਾ ਦੋਸਤ ਹੈ ਮੇਰਾ ਖੁਦ ਦਾ ਦੋਸਤ ਹੈ ਉਹ ਦੇਖੋ ਉਹ ਇਸ ਚੀਜ਼ ਨੂੰ ਕਰ ਰਿਹਾ। ਮੈਂ ਉਹਦੇ ਅਕੋਰਡਿੰਗ ਹੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਬਿਜ਼ਨਸ ਪਲਾਨ ਦੱਸ ਰਿਹਾ, ਕਿਉਂਕਿ ਉਹ ਮੈਂ ਕਰਦਾ ਵੇਖ ਰਿਹਾ ਤਾਂ ਉਸ ਚੀਜ਼ ਨਾਲ ਉਹ ਅਰਨਿੰਗ ਵੀ ਕਰ ਰਿਹਾ, ਵਧੀਆ ਪੈਸਾ ਕਮਾ ਰਿਹਾ ਉਸ ਚੀਜ਼ ਨਾਲ ਤੇ ਇਹਨੂੰ ਹੋਰ ਵੀ ਵਧਾ ਰਿਹਾ। ਤੇ ਨਾਲ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਸਟੇਟਸ ਲਾਏ ਹੋਏ ਆ ਕਿ ਜੋ ਕੋਈ ਨੋਰਮਲ ਵੀ ਇਸ ਚੀਜ਼ ਨੂੰ ਖਰੀਦਣਾ ਚਾਹਵੇ ਤਾਂ ਉਹਨੂੰ ਆਰਡਰ ਦੇ ਸਕਦਾ ਤੇ ਉਹ ਉਹਨੂੰ ਘਰੇ ਪਹੁੰਚਾ ਸਕਦਾ ਉਹ ਇਸ ਡੱਬੀਆਂ ਨੂੰ ਵੀ। ਦੇਖੋ ਕਿੰਨਾ ਬਿਜ਼ਨਸ ਨੂੰ ਆਪਾਂ ਵਧਾ ਸਕਦੇ ਹਾਂ ਆਪਾਂ। ਪਰ ਆਪਾਂ ਪਹਿਲੀ ਗੱਲ ਤਾਂ ਇੰਨਾ ਨੋਰਮਲ ਕਰਨ ਦੀ ਲੋੜ ਹੀ ਨਹੀਂ, ਤੁਸੀਂ ਬਸ ਜਿੰਮਾਂ ਨੂੰ ਕਵਰ ਕਰੋ। ਕਿੰਨੀਆਂ ਜਿੰਮਾਂ ਕਵਰ ਕਰ ਸਕਦੇ ਹੋ? ਪੰਜ ਦਸ ਵੀ ਕਰ ਲਓ, ਜ਼ਿਆਦਾ ਨਹੀਂ ਤਾਂ ਪੰਜ ਦਸ ਵੀ ਕਰ ਲਓ। ਇੱਕ ਜਿੰਮ ਦੇ ਵਿੱਚ ਕਿੰਨੇ ਕਲਾਇੰਟ ਹੁੰਦੇ ਹਨ? ਮੰਨ ਲਓ ਤੁਸੀਂ ਇੱਕ ਜਿੰਮ ਦੇ ਵਿੱਚ ਡੇਲੀ ਦੀ ਤੁਸੀਂ ਤੀਹ ਡੱਬੀਆਂ ਵੀ ਸੇਲ ਕਰ ਦਿੰਦੇ ਹੋ, ਤੀਹ ਗੁਣਾ ਤੀਹ, ਨੌ ਸੌ ਰੁਪਇਆ ਇੱਕ ਦਿਨ ਦਾ ਬਣਦਾ ਹੈ। ਤੁਸੀਂ ਹੁਣ ਇਹਨੂੰ ਮਹੀਨੇ ਨਾਲ ਕੈਲਕੂਲੇਟ ਕਰੋ ਕਿੰਨੇ ਬਣ ਜਾਣਗੇ, ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ। ਇਹ ਆਪਣਾ ਅੱਜ ਦਾ ਬਿਜ਼ਨਸ ਪਲਾਨ ਹੈ। ਤੁਹਾਨੂੰ ਮੇਰਾ ਇਹ ਬਿਜ਼ਨਸ ਪਲਾਨ ਕਿਵੇਂ ਲੱਗਿਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜੋ ਹੋਰ ਆਪਣੇ ਵੀਡੀਓ ਵੇਖਣ ਵਾਲੇ ਆਣਗੇ ਉਹ ਵੀਡੀਓ ਤੋਂ ਪਹਿਲਾਂ ਕਮੈਂਟ ਜ਼ਰੂਰ ਵੇਖਦੇ ਹਨ। ਇਸ ਕਰਕੇ ਤੁਸੀਂ ਕਮੈਂਟ ਦੇ ਵਿੱਚ ਆਪਣੇ ਦਿਲ ਤੇ ਹੱਥ ਰੱਖ ਕੇ ਕਮੈਂਟ ਜ਼ਰੂਰ ਕਰਿਓ, ਤਾਂ ਕਿ ਜਿਹੜੇ ਦੂਸਰੇ ਆਉਣ ਵਾਲੇ ਆ ਉਹਨਾਂ ਨੂੰ ਪਤਾ ਲੱਗੇ ਕਿ ਇਸ ਵੀਡੀਓ ਦੇ ਵਿੱਚ ਦਮ ਹੈ ਜਾਂ ਨਹੀਂ।